ਸਾਰੇ ਗੰਗਾਨਗਰ ਜ਼ਿਲ੍ਹਾ ਤੇ ਗੰਗ ਨਹਿਰ ਦੇ ਮੇਰੇ ਕਿਸਾਨ, ਮਜ਼ਦੂਰ, ਵਪਾਰੀ ਸਾਥੀਓ, ਨੌਜਵਾਨ ਸਾਥੀਓ, ਭੈਣੋ ਤੇ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਨਮਨ ਪ੍ਰਣਾਮ। ਮਿੱਤਰੋ, ਅੱਜ 3 ਦਸੰਬਰ ਹੋ ਚੁੱਕੀ ਹੈ। ਪਰਸੋਂ 5 ਦਸੰਬਰ ਨੂੰ ਸਾਡੇ ਰਾਜਸਥਾਨ ਦੇ ਮੁੱਖ ਮੰਤਰੀ ਆਦਰਨੀय ਸ਼੍ਰੀ ਭਜਨ ਲਾਲ ਜੀ ਸ਼ਰਮਾ ਸਾਹਿਬ ਗੰਗਾਨਗਰ ਜ਼ਿਲ੍ਹੇ 'ਚ ਪਧਾਰ ਰਹੇ ਹੈ। ਉਹਨਾਂ ਦੇ ਆਉਣ ਦਾ ਮੁੱਖ ਕਾਰਨ ਕਿ ਸਾਡੀ ਗੰਗ ਨਹਿਰ ਨੂੰ ਪੂਰੇ 100 ਸਾਲ ਹੋ ਗਏ ਹੈ। 5 ਦਸੰਬਰ 1925 ਨੂੰ ਮਹਾਰਾਜਾ ਗੰਗਾ ਸਿੰਘ ਜੀ ਨੇ ਹੁਸੈਨੀਵਾਲਾ ਹੈਡ ਤੋਂ ਇਹਦਾ ਨੀਂਹ ਪੱਥਰ ਰੱਖਿਆ ਸੀ। ਮਿੱਤਰੋ, ਇਹ ਸਾਲ ਬੜਾ ਇਤਿਹਾਸਿਕ ਸਾਲ ਹੈ। ਸਾਡਾ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਐਨਜੀਓ ਰਾਸ਼ਟਰੀ ਸਵੈਮ ਸੇਵਕ ਸੰਘ ਆਰਐਸਐਸ, ਉਹਦਾ ਵੀ ਸ਼ਤਾਬਦੀ ਵਰਸ਼ ਹੈ, 100 ਸਾਲ ਪੂਰੇ ਹੋ ਗਏ ਹੈ। ਸਾਡੀ ਗੰਗ ਨਹਿਰ ਦੇ ਵੀ 100 ਸਾਲ ਪੂਰੇ ਹੋ ਗਏ ਹੈ। 100 ਸਾਲ ਪਹਿਲਾਂ ਮਹਾਰਾਜਾ ਗੰਗਾ ਸਿੰਘ ਜੀ ਨੇ ਜਿਹੜੀ ਸੋਚ ਲੈ ਕੇ ਇਸ ਇਲਾਕੇ ਦੇ ਕਿਸਾਨ, ਮਜ਼ਦੂਰ, ਇਸ ਇਲਾਕੇ ਨੂੰ ਵਸਾਉਣ ਵਾਸਤੇ ਜਿਹੜੀ ਨਹਿਰ ਲੈ ਕੇ ਆਏ ਸੀ, ਮਿੱਤਰੋ, ਇਹ ਇਕੱਲੀ ਨਹਿਰ ਨਹੀਂ, ਇਹ ਇੱਕ ਜੀਵਨ ਦਾਇਨੀ ਹੈ। ਕਿੰਨੇ ਲੱਖਾਂ ਜੀਵ ਜੰਤੂਆਂ ਦੀ, ਪਸ਼ੂਆਂ ਦੀ, ਇਨਸਾਨਾਂ ਦੀ, ਕੋਈ ਇਕੱਲੀ ਇਸ ਨਹਿਰ ਦੇ ਨਾਲ ਖੇਤੀ ਨਹੀਂ ਹੁੰਦਾ। ਇਸ ਨਹਿਰ ਦੇ ਨਾਲ ਕਿੰਨੇ ਲੋਕ ਪਾਣੀ ਪੀਂਦੇ ਆ। ਇੱਕ ਕਿੱਡੀ ਵੱਡੀ ਸੋਚ ਲੈ ਕੇ ਮਹਾਰਾਜਾ ਸਾਹਿਬ ਆਏ ਸੀ। ਅੱਜ ਫਿਰ ਦੁਬਾਰਾ ਸਾਡੀ ਰਾਜਸਥਾਨ ਦੀ ਭਾਜਪਾ ਸਰਕਾਰ, ਜਿਹੜੇ ਨਰਿੰਦਰ ਮੋਦੀ ਜੀ, ਸਾਡੀ ਕੇਂਦਰ ਦੇ ਵਿੱਚ ਸਰਕਾਰ ਹੈ, ਡਬਲ ਇੰਜਨ ਦੀ ਸਰਕਾਰ ਹੈ, ਉਹ ਸਰਕਾਰ ਦੇ ਨੇਤਰਤਵ ਦੇ ਵਿੱਚ ਫਿਰ ਦੁਬਾਰਾ ਇੱਕ ਬਹੁਤ ਵੱਡਾ ਪ੍ਰੋਜੈਕਟ ਦੁਬਾਰਾ ਬਣ ਕੇ ਤੁਹਾਡੇ ਵਾਸਤੇ ਆ ਰਿਹਾ, ਸਾਡੇ ਇਸ ਇਲਾਕਾ ਦੇ ਕਿਸਾਨਾਂ ਵਾਸਤੇ, ਕਿਉਂਕਿ ਇਹ ਨਹਿਰ ਸਾਡੀ ਪਿਛਲੇ 35 ਸਾਲਾਂ ਤੋਂ ਸਾਡੀ ਡਿਮਾਂਡ ਰਹੀ ਹੈ। ਪਿਛਲੇ 35 ਸਾਲਾਂ ਤੋਂ ਲਗਾਤਾਰ ਕਿੰਨੇ ਅੰਦੋਲਨ, ਕਿੰਨੀਆਂ ਹੜਤਾਲਾਂ ਲਗਾਤਾਰ ਚੱਲਦੀਆਂ ਰਹੀਆਂ, ਕਿਉਂਕਿ ਫਿਰੋਜ਼ਪੁਰ ਫੀਡਰ ਦਾ ਮੁੱਦਾ ਐਡਾ ਵੱਡਾ ਮੁੱਦਾ ਸੀ ਕਿ ਸਾਡੇ ਇਸ ਇਲਾਕੇ ਦੀ ਰੋਜੀ ਰੋਟੀ, ਸਾਡੇ ਇਸ ਇਲਾਕੇ ਦਾ ਵਪਾਰ, ਸਾਡੇ ਇਸ ਇਲਾਕੇ ਦਾ ਹਰ ਜੀਵ ਜੰਤੂ ਦੇ ਵਾਸਤੇ ਪਾਣੀ ਦੀ ਇੱਕ ਬਹੁਤ ਵੱਡੀ ਜ਼ਰੂਰਤ ਸੀ। ਕਿਉਂਕਿ ਅਸੀਂ ਜਿੰਨੇ ਇਸ ਇਲਾਕੇ 'ਚ ਲੋਕ ਬੈਠੇ ਆ, ਪੰਜਾਬ ਦੇ ਵਿੱਚੋਂ ਜਾਂ ਪਾਕਿਸਤਾਨ ਦੇ ਵਿੱਚੋਂ, ਅਸੀਂ ਉੱਥੋਂ ਉੱਠ ਕੇ ਇੱਥੇ ਆ ਕੇ ਵਸੇ ਸੀ, ਆਪਣੇ ਘਰ-ਬਾਰ ਛੱਡ ਕੇ ਇੱਥੇ ਆ ਕੇ ਵਸੇ ਸੀ। ਹੁਣ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਪਾਣੀ ਦੀ ਲਗਾਤਾਰ ਦਿੱਕਤ ਆ ਰਹੀ ਸੀ, ਉਸ ਦਿੱਕਤ ਨੂੰ ਵੇਖਦਿਆਂ ਹੋਇਆਂ ਸਾਡੀ ਸਰਕਾਰ ਨੇ ਇੱਕ ਬਹੁਤ ਵੱਡਾ ਇਤਿਹਾਸਿਕ ਫੈਸਲਾ ਲਿਆ। ਮਿੱਤਰੋ, ਮੈਂ ਤੁਹਾਨੂੰ ਇੱਕ ਹੋਰ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਇੱਕ ਸਰਪੰਚ ਤੋਂ ਉੱਠ ਕੇ ਅੱਜ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਹੈ। ਉਹਨਾਂ ਨੇ ਖੇਤੀ ਵੀ ਕੀਤੀ। ਜਿਹੜਾ ਬੰਦਾ ਸਰਪੰਚ ਬਣਦਾ ਹੈ, ਇਹਦਾ ਮਤਲਬ ਉਹ ਪਿੰਡ ਦੇ ਵਿੱਚ ਜਨਮਿਆ ਬੰਦਾ ਹੁੰਦਾ ਹੈ। ਪਿੰਡ ਦੇ ਵਿੱਚ ਖੇਤੀ ਵੀ ਉਹਨਾਂ ਨੇ ਕੀਤੀ ਹੈ, ਸਾਰਾ ਕੁਝ ਕੀਤਾ। ਉਹ ਹਰ ਕਿਸਾਨ ਮਜ਼ਦੂਰ ਦੇ ਦੁੱਖ ਦਰਦ ਨੂੰ ਜਾਣਦੇ ਆ। ਮੇਰਾ ਸਵੇਰੇ ਮੈਂ ਆਡੀਓ ਵੀ ਪਾਈ ਸੀ। ਮੇਰਾ ਇਹਦਾ ਮਕਸਦ ਇਹੀ ਹੈ ਕਿ ਮਿੱਤਰੋ, ਗੰਗ ਕਨਾਲ ਤੇ 1250 ਦੇ ਕਰੀਬ ਮੋਘੇ ਹੈ। ਹਰ ਮੋਘੇ ਤੋਂ ਸਾਡੇ ਕਿਸਾਨ ਵੀਰ, ਨੌਜਵਾਨ ਵੀਰ, ਸਾਡੇ ਬਜ਼ੁਰਗ, ਸਾਰੇ ਦੇ ਸਾਰੇ ਲੋਕ ਇੱਥੇ ਸਾਧੂ ਵਾਲੀ 5 ਤਰੀਕ ਨੂੰ ਤੁਸੀਂ ਸਮੇਂ ਅਨੁਸਾਰ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ, ਕਿਉਂਕਿ ਜਦੋਂ ਕੋਈ ਆਦਮੀ ਇੱਕ ਇਲਾਕੇ ਵਾਸਤੇ ਬਹੁਤ ਵੱਡੀ ਚੀਜ਼ ਲੈ ਕੇ ਆਉਂਦਾ ਹੈ ਜਾਂ ਸਾਨੂੰ ਕੋਈ ਦੇਣ ਆਉਂਦਾ ਹੈ, ਅਸੀਂ ਉਹਦਾ ਖੁੱਲ੍ਹੇ ਦਿਲ ਦੇ ਨਾਲ ਸਾਨੂੰ ਸਵਾਗਤ ਕਰਨਾ ਚਾਹੀਦਾ ਹੈ। ਇਹ ਸਰਕਾਰ ਨੇ ਅਜੇ 2 ਸਾਲ ਹੋਏ ਹੈ। ਮਿੱਤਰੋ, ਰਾਜਸਥਾਨ ਦੇ ਵਿੱਚ ERCP scheme ਜੇ ਤੁਹਾਡੇ ਧਿਆਨ ਹੋਊਗੀ, ਬਹੁਤ ਵੱਡਾ ਇੱਕ ਪ੍ਰੋਜੈਕਟ ਹੈ ਨਹਿਰ ਦਾ। ਉਸੇ ਤਰ੍ਹਾਂ ਚੂਰੂ, ਝੁੰਝਨੂ, ਸੀਕਰ ਤੇ ਜੈਪੁਰ ਦਾ ਜਿਹੜਾ ਦਿਹਾਤੀ ਇਲਾਕਾ ਹੈ, ਉਹਦੇ ਵਾਸਤੇ ਵੀ ਤਾਜੇਵਾਲਾ ਹੈੱਡ ਤੋਂ ਇੱਕ ਨਹਿਰ ਦਾ ਪ੍ਰੋਜੈਕਟ DPR ਬਣ ਰਹੀ ਹੈ। ਇਸ ਕਰਕੇ ਇਹ ਸਰਕਾਰ ਦੀ ਇੱਕ ਸੋਚ, ਇੱਕ ਵਿਜ਼ਨ ਹੈ ਕਿ ਅਸੀਂ ਰਾਜਸਥਾਨ ਦੇ ਕਿਸਾਨ ਨੂੰ ਮਜ਼ਬੂਤ ਕਰਨਾ। ਮੇਰੇ ਮਿੱਤਰੋ, ਮੈਂ ਤੁਹਾਨੂੰ ਵਾਰ-ਵਾਰ ਇੱਕੋ ਹੀ ਇਹ ਗੁਜ਼ਾਰਿਸ਼ ਕਰਦਾ ਹਾਂ ਕਿ 5 ਤਰੀਕ ਇੱਕ ਇਤਿਹਾਸਿਕ ਸਭਾ ਕਰਕੇ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਸਾਡੇ ਮੁੱਖ ਮੰਤਰੀ ਜੀ ਦਾ ਸਵਾਗਤ ਕਰੀਏ ਤੇ ਜੋ ਸਾਡੇ ਇਲਾਕੇ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਜਾਂ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਆਏ ਹੈ ਤੇ ਅਸੀਂ ਹੋਰ ਵੀ ਅਗਾਂਹ ਲੈ ਕੇ ਆਉਣੇ ਆ, ਇਹ ਵੀ ਸਾਡੀ ਮੰਗ ਹੈ। ਮੇਰੀ ਖਾਸ ਕਰ F minor ਦੇ ਮੇਰੇ ਕਿਸਾਨ ਵੀਰਾਂ ਨੇ ਲਗਾਤਾਰ ਜਿਹੜੀ ਇੱਕ ਮੰਗ ਹੈ ਉਹਨਾਂ ਦੀ ਕਿ ਨਹਿਰ ਦੇ ਦੋ ਟੁਕੜੇ ਕੀਤੇ ਜਾਣ। ਬਹੁਤ ਵੱਡਾ ਪ੍ਰੋਜੈਕਟ ਹੈ, 500 ਕਿਊਸਿਕ ਤੋਂ ਉੱਤੇ ਜਾ ਕੇ ਚੱਲਦਾ ਹੈ, ਕਿ 250-250 ਕਿਊਸਿਕ ਦੀਆਂ ਦੋ ਨਹਿਰਾਂ ਕੀਤੀਆਂ ਜਾਣ। ਉਹਦੇ ਬਾਰੇ ਵੀ ਮੈਂ ਇੱਕ ਦਿਨ ਇਹ ਗੱਲ ਚਲਾਈ ਸੀ CM ਸਾਹਿਬ ਨਾਲ, ਉਹਨਾਂ ਨੇ ਬੜੇ ਧਿਆਨ ਦੇ ਨਾਲ ਸੁਣਿਆ। ਆਪਾਂ ਇਸ ਤੋਂ ਬਾਅਦ ਉਸ ਪ੍ਰੋਜੈਕਟ ਨੂੰ ਵੀ ਮੈਂ F ਨਹਿਰ ਦੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਬਣਾ ਕੇ ਇੱਕ ਡੈਲੀਗੇਸ਼ਨ ਲੈ ਕੇ ਮੁੱਖ ਮੰਤਰੀ ਜੀ ਨੂੰ ਮਿਲਾਂਗੇ, ਸਾਡੇ ਸਿੰਚਾਈ ਮੰਤਰੀ ਸਾਹਿਬ ਨੂੰ ਮਿਲਾਂਗੇ, ਇਰੀਗੇਸ਼ਨ ਸੈਕਟਰੀ ਸਾਹਿਬ ਨੂੰ ਮਿਲਾਂਗੇ, ਇਸ ਗੱਲ ਨੂੰ ਵੀ ਅਸੀਂ ਤੋਰਾਂਗੇ ਤੇ ਸਾਡੀ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਪ੍ਰੋਜੈਕਟ ਨੂੰ ਵੀ ਲੈ ਕੇ ਜਾਵਾਂਗੇ। ਇਸ ਕਰਕੇ ਦੁਬਾਰਾ ਫਿਰ ਹੱਥ ਬੰਨ੍ਹ ਕੇ ਬੇਨਤੀ ਹੈ, ਇਲਾਕੇ ਦਾ ਬੱਚਾ ਬੱਚਾ 5 ਤਰੀਕ ਨੂੰ ਸਮੇਂ ਅਨੁਸਾਰ ਪਹੁੰਚ ਕੇ ਮੁੱਖ ਮੰਤਰੀ ਜੀ ਦਾ ਸਵਾਗਤ ਕਰੋ, ਉਹਨਾਂ ਦੇ ਵਿਚਾਰਾਂ ਨੂੰ ਸੁਣੋ। ਬਹੁਤ ਬਹੁਤ ਧੰਨਵਾਦ।